ਜਿਵੇਂ ਕਿ ਸਾਰੇ ਅੱਜ ਕੱਲ੍ਹ ਟੌਪਿਕ ਇੱਕ ਛਾਇਆ ਹੋਇਆ ਹੈ, ਟੌਪਿਕ ਹੈ ਸਾਡੇ ਇਲਾਕੇ 'ਚ ਕੰਢੀ ਏਰੀਏ ਦੇ ਨਾਲ ਨਹਿਰ ਕੱਢਣ ਦਾ। ਇਹ ਸਾਡੇ ਮਨ ਦੀ ਉਪਜ ਸੀ, ਅੱਜ ਤੋਂ ਦੋ ਚਾਰ ਸਾਲ ਪਹਿਲਾਂ ਸਾਡੇ ਦਿਮਾਗ 'ਚ ਆਇਆ ਸੀ ਵੀ ਸਾਡੇ ਏਰੀਏ 'ਚ ਇੱਕ ਨਹਿਰ ਹੋਣੀ ਚਾਹੀਦੀ, ਕਿਉਂਕਿ ਅਸੀਂ ਲੋਕ ਉਹ ਲੋਕ ਹੈ ਜਿਹੜੇ ਮਾਈਨਿੰਗ ਕਰਕੇ, ਪਾਣੀ ਡਾਊਨ ਕਰਕੇ ਉਹਦੇ ਸ਼ਿਕਾਰ ਹੋ ਗਏ। ਜਿਹੜੀ ਸਾਡੀ ਖੇਤੀ ਹੈ, ਉਹਨੂੰ ਬੜਾ ਘਾਟਾ ਪਿਆ। ਅਸੀਂ ਤਾਂ ਵੈਸੇ ਹੀ ਪਹਿਲਾਂ ਜੰਗਲ ਦੇ ਨਾਲ ਨਾਲ ਸੀ, ਕੰਢੀ ਏਰੀਆ ਸੀ, ਇੱਥੇ ਸਾਨੂੰ ਜੰਗਲੀ ਜਾਨਵਰ ਦੀ ਵੀ ਮਾਰ ਸੀ, ਉੱਪਰੋਂ ਹੁਣ ਸਾਨੂੰ ਪਾਣੀ ਦੀ ਵੀ ਸ਼ਾਰਟੇਜ ਪੈ ਗਈ। ਅਸੀਂ ਇਹ ਜਿਹੜੀ ਮੰਗ ਸੀ ਨਾ, ਜਦੋਂ ਸਰਕਾਰ ਨੇ ਕ੍ਰਿਸ਼ਨ ਕੁਮਾਰ ਜੀ ਨਹਿਰੀ ਮਹਿਕਮੇ ਦੇ ਚੀਫ ਲਾਏ, ਉਸ ਟਾਈਮ ਸਾਡੀ ਉਮੀਦ ਜਾਗੀ ਸੀ ਵੀ ਸਰਕਾਰ ਸੱਚੀ ਹੋਈ ਨਹਿਰਾਂ ਵਾਲੇ ਮਾਮਲੇ 'ਚ ਕੰਮ ਕਰਨਾ ਚਾਹੁੰਦੀ। ਤੇ ਅਸੀਂ ਇਸ ਚੀਜ਼ ਨੂੰ ਮੁੱਖ ਰੱਖ ਕੇ, ਸੋਚ ਕੇ ਆਪਣੇ ਏਰੀਏ ਦੀ ਵੀ ਮੰਗ ਉਠਾਈ ਸੀ। ਅਸੀਂ ਇੱਕ ਟੀਮ ਬਣਾਈ ਸੀ। ਟੀਮ ਬਣਾ ਕੇ ਅਸੀਂ ਆਪਣੀਆਂ ਡਿਊਟੀਆਂ ਲਾਈਆਂ ਵੀ ਕਿਹੜੇ ਬੰਦੇ ਨੇ ਕਿਆ ਕੰਮ ਕਰਨਾ। ਅਸੀਂ ਉਹ ਮਤੇ ਪਵਾ ਕੇ ਉਹਦੀ ਇੱਕ ਫਾਈਲ ਤਿਆਰ ਕਰਕੇ ਮੁੱਖ ਮੰਤਰੀ ਸਾਹਿਬ ਨੂੰ ਭੇਜੀ ਸੀ, ਨਹਿਰੀ ਮਹਿਕਮੇ ਨੂੰ ਭੇਜੀ ਸੀ, ਤੇ ਮੇਨ ਤੌਰ ਤੇ ਅਸੀਂ ਇਕੱਠੇ ਹੋ ਕੇ ਆਪਣੇ ਦਸਾਂ ਵੀਹਾਂ ਪਿੰਡਾਂ ਦੇ ਲੋਕਾਂ ਨੇ ਐਮਐਲਏ ਸਾਹਿਬ ਤੱਕ ਪਹੁੰਚ ਕੀਤੀ ਸੀ। ਪਰ ਸਾਨੂੰ ਖੁਸ਼ੀ ਹੈ, ਸਾਡੇ ਐਮਐਲਏ ਸਾਹਿਬ ਨੇ, ਜਿਵੇਂ ਸਰਕਾਰ ਨੇ ਕ੍ਰਿਸ਼ਨ ਕੁਮਾਰ ਜੀ ਨੂੰ ਲਾਇਆ ਸੀ, ਕਿਉਂਕਿ ਉਹ ਪੰਜਾਬ ਦੇ ਵਿੱਚ ਇੱਕ ਚੰਗੇ ਅਫੀਸਰ ਦੇ ਨਾਂ ਤੇ ਜਾਣੇ ਜਾਂਦੇ, ਇਹ ਸਾਰੇ ਲੋਕਾਂ ਨੂੰ ਪਤਾ ਜਿਹੜੇ ਲੋਕ ਅਫਸਰਾਂ ਨੂੰ ਜਾਣਦੇ। ਦੂਸਰੇ ਪਾਸੇ ਸੀ ਐਮਐਲਏ ਸਾਹਿਬ, ਐਮਐਲਏ ਸਾਹਿਬ ਵੀ ਕ੍ਰਿਸ਼ਨ ਕੁਮਾਰ ਮੰਗੂ, ਉਹਨੇ ਵੀ ਸਾਡੀ ਸੁਣਵਾਈ ਚੰਗੀ ਤਰ੍ਹਾਂ ਕੀਤੀ ਸੀ ਤੇ ਉਹਨੇ ਜਿਹੜੀ ਸਾਡੀ ਫਾਈਲ ਸੀ ਉਹਨੂੰ ਅੱਗੇ ਪ੍ਰੋਸੈਸ 'ਚ ਲਿਆ, ਉਹਦੇ ਪਰ ਕੰਮ ਕੀਤਾ। ਉਹਦੇ ਵਿੱਚ ਉਹਨੇ ਇਹਦਾ ਸਰਵੇ ਵੀ ਕਰਵਾਇਆ। ਸਰਵੇ ਕਰਵਾਉਣ ਤੋਂ ਬਾਅਦ ਇਹਦੇ ਸੰਬੰਧ ਇੱਕ ਕਮੇਟੀ ਵੀ ਸਥਾਪਿਤ ਕੀਤੀ ਤਾਂ ਕਿ ਕਿ- ਕਿਵੇਂ ਪੋਸੀਬਲ ਹੋਵੇ, ਕਿਉਂਕਿ ਸਾਡੀ ਜਿਹੜੀ ਜ਼ਮੀਨ ਹੈ ਕਾਫੀ ਉੱਚੀ ਨੀਵੀਂ ਹੈ। ਸਰਕਾਰ ਨੂੰ ਇਹਦੇ ਵਿੱਚ ਨਹਿਰ ਬਣਾਉਣ ਵਾਸਤੇ ਥੋੜ੍ਹੀ ਦਿੱਕਤ ਤਾਂ ਆਣੀ ਹੀ ਸੀ, ਕਿਉਂਕਿ ਵੱਡਾ ਪ੍ਰੋਜੈਕਟ ਸੀ। ਤੇ ਉਹਨੇ ਇਹ ਵੀ ਸਰਵੇ ਕਰਵਾਇਆ ਸੀ ਵੀ ਪਾਈਪਲਾਈਨ ਨਾਲ ਪਾਣੀ ਪਹੁੰਚਾਇਆ ਜਾ ਸਕਦਾ ਜਾਂ ਇੱਥੇ ਨਹਿਰ ਬਣਾਈ ਜਾ ਸਕਦੀ। ਇੱਦਾਂ ਦੀਆਂ ਕਮੇਟੀਆਂ ਬਣੀਆਂ, ਕਿਉਂਕਿ ਵੱਡੇ ਕੰਮ ਨੂੰ ਕੁਝ ਟਾਈਮ ਵੀ ਲੱਗਦਾ ਹੁੰਦਾ। ਪਰ ਕੁਝ ਲੋਕ ਕਈ ਵਾਰੀ ਕਿਆ ਹੁੰਦਾ, ਜਿੱਦਾਂ ਐਮਐਲਏ ਸਾਹਿਬ ਹੈ, ਉਹ ਸਾਡੇ ਵਾਸਤੇ ਮਿਹਨਤ ਕਰ ਰਹੇ ਆ। ਸਾਡਾ ਜਿਹੜਾ ਮੇਨ ਮੁੱਖ ਮੁੱਦਾ ਹੈ ਵੀ ਉਹ ਸਾਡੇ ਵਾਸਤੇ ਮਿਹਨਤ ਕਰ ਰਹੇ ਆ, ਉਹ ਕੰਮ ਕਰ ਰਹੇ ਆ, ਸਾਨੂੰ ਉਹਨਾਂ ਨੂੰ ਬਾਈਪਾਸ ਨਹੀਂ ਕਰਨਾ ਚਾਹੀਦਾ। ਜੋ ਸਾਡੇ ਕੁਝ ਬੰਦੇ ਸਾਡੇ ਮਿੱਤਰ ਮੇਲੀ ਹੈ, ਕਈ ਵਾਰ ਉਹਨਾਂ ਨੂੰ ਉਹ ਬਾਈਪਾਸ ਕਰ ਦਿੰਦੇ, ਸਾਨੂੰ ਇਸ ਗੱਲ ਦਾ ਦੁੱਖ ਲੱਗਦਾ, ਕਿਉਂਕਿ ਆਮ ਕਰਕੇ ਜਿਹੜੇ ਲੀਡਰ ਹੁੰਦੇ ਉਹ ਰਾਜਨੀਤੀ ਕਰਦੇ ਹੁੰਦੇ। ਜਦੋਂ ਰਾਜਨੀਤੀ ਕਰਕੇ ਇਕੱਲੇ ਉਹ ਕੰਮ ਨਾ ਕਰਨ, ਫਿਰ ਉਹਨਾਂ ਪਰ ਐਲੀਗੇਸ਼ਨ ਲੱਗਦੇ ਆ। ਪਰ ਜਦੋਂ ਉਹ ਕੰਮ ਸੱਚੀ ਕਰਦੇ ਹੋਣ ਤਾਂ ਸਾਨੂੰ ਉਹਨਾਂ ਨੂੰ ਕ੍ਰੈਡਿਟ ਵੀ ਦੇਣਾ ਹੀ ਚਾਹੀਦਾ। ਜਿਹੜੀ ਅੱਜ ਦੀ ਸਰਕਾਰ ਹੈ, ਬਾਕੀ ਮੁੱਦੇ ਤੇ ਮੈਂ ਨਹੀਂ ਗੱਲ ਕਰਦਾ, ਪਰ ਮੈਂ ਮੇਨ ਨਹਿਰ ਵਾਲੇ ਮਾਮਲੇ 'ਚ ਜਾਂ ਪਾਣੀਆਂ ਦੇ ਮਾਮਲੇ 'ਚ ਗੱਲ ਕਰਾਂ ਤਾਂ ਸਰਕਾਰ ਸੁਹਿਰਦ ਹੈ। ਸਾਡੇ ਐਮਐਲਏ ਸਾਹਿਬ ਨੇ ਸਾਡੀ ਨਹਿਰ ਦੇ ਮਾਮਲੇ 'ਚ ਵੀ ਕੰਮ ਕੀਤਾ ਹੈ, ਤੇ ਜੇ ਆਲ ਓਵਰ ਪੰਜਾਬ ਦੀ ਗੱਲ ਕਰੀਏ ਤਾਂ ਵੀ ਸਰਕਾਰ ਨੇ ਜਿਹੜੇ ਨਹਿਰ ਸੂਏ ਜਾਂ ਪੁਰਾਣੇ ਕੱਢੇ ਆ। ਅੱਜ ਕੱਲ੍ਹ ਜਿਹੜੀ ਤਾਜ਼ੀ ਤਾਜ਼ੀ ਘਟਨਾ ਹੋਈ ਭਾਖੜਾ ਮੈਨੇਜਮੈਂਟ ਬੋਰਡ ਵਾਲੀ, ਉਹਦੇ ਵਿੱਚ ਵੀ ਸਾਰਿਆਂ ਨੇ, ਜਿਹੜੇ ਚੰਗੇ ਲੋਕ ਨੇ, ਸਭ ਨੂੰ ਪਤਾ ਹੈ ਵੀ ਜਿਹੜੇ ਪੁਰਾਣੇ ਕਈ ਸਾਲਾਂ ਤੋਂ ਹਰਿਆਣਾ ਪੰਜਾਬ ਦਾ ਪਾਣੀ ਲਿਜਾ ਰਿਹਾ ਸੀ, ਤੇ ਉਹਦੇ ਪਰ ਕਿਸੇ ਨੇ ਗੌਰ ਨਹੀਂ ਕੀਤਾ ਸੀ, ਪਰ ਇਸ ਸਰਕਾਰ ਨੇ ਉਹਦੇ ਪਰ ਰੋਕ ਲਾਈ। ਰੋਕ ਲਾ ਕੇ ਜਿਹੜਾ ਜਿੰਨਾ ਵੀ ਹਰਿਆਣੇ ਨੂੰ ਪਾਣੀ ਫਾਲਤੂ ਗਿਆ ਸੀ, ਮੋੜ ਕੇ ਉਹਨਾਂ ਤੋਂ ਵਾਪਸ ਲੈਣ ਦਾ ਵਾਅਦਾ ਕਰਾਇਆ। ਤੇ ਅੱਜ ਦੇ ਬਾਅਦ ਇਹ ਕੰਮ ਇਸ ਤਰ੍ਹਾਂ ਨਹੀਂ ਹੋਏਗਾ ਵੀ ਹਰਿਆਣਾ ਪਾਣੀ ਲੈ ਗਿਆ ਤੇ ਪੰਜਾਬ ਵਾਲਿਆਂ ਨੂੰ ਵੀ ਬਦਨਾਮ ਕਰ ਦਿੱਤਾ, ਹੁਣ ਹਰਿਆਣਾ ਸਾਨੂੰ ਵਾਪਸ ਵੀ ਦੇਵੇਗਾ। ਇਸੇ ਤਰ੍ਹਾਂ ਜਿਹੜਾ ਸਾਡੇ ਵਾਲਾ ਮਾਮਲਾ ਸੀ ਨਹਿਰ ਵਾਲਾ, ਉਹਦੇ ਵਿੱਚ ਵੀ ਐਮਐਲਏ ਸਾਹਿਬ ਨੇ ਸਾਡੇ ਵਾਸਤੇ ਰੋਲ ਅਦਾ ਕੀਤਾ ਤੇ ਅਸੀਂ ਉਹਨੂੰ ਉਹਨੂੰ ਵਾਰ-ਵਾਰ ਉਹਦਾ ਕ੍ਰੈਡਿਟ ਉਹਨਾਂ ਨੂੰ ਦੇਵਾਂਗੇ। ਅਸੀਂ ਆਪਣੇ ਵੱਲ ਤੋਂ ਐਜ਼ ਏ ਜ਼ਿਮੀਂਦਾਰ ਹੋਣ ਦੇ ਨਾਤੇ, ਐਜ਼ ਏ ਇਸ ਹਲਕੇ ਦੇ ਵੋਟਰ ਹੋਣ ਦੇ ਨਾਤੇ, ਅਸੀਂ ਸਪੈਸ਼ਲ ਕਹਿਣਾ ਚਾਹੁੰਦੇ ਹਾਂ ਸਾਰੇ ਲੋਕਾਂ ਨੂੰ, ਸਾਰੇ ਭੈਣ ਭਰਾਵਾਂ ਨੂੰ ਵੀ ਜੇ ਕੋਈ ਵੀ ਲੀਡਰ, ਭਾਵੇਂ ਉਹ ਸਾਡੀ ਸਰਕਾਰੀ ਧਿਰ ਦਾ ਹੋਵੇ, ਕੋਈ ਵੀ ਜਿਹੜਾ ਸਾਡੇ ਵਾਸਤੇ ਕੰਮ ਕਰਦਾ ਹੈ, ਆਪਣੀ ਸਰਕਾਰ ਦੇ ਵਿੱਚ ਰਹਿ ਕੇ ਲੋਕਾਂ ਵਾਸਤੇ ਲੜਦਾ ਹੈ, ਤਾਂ ਉਹਦਾ ਕ੍ਰੈਡਿਟ ਉਹਨੂੰ ਜ਼ਰੂਰ ਮਿਲਣਾ ਚਾਹੀਦਾ। ਜਦੋਂ ਅਸੀਂ ਇਹ ਲੀਡਰ ਸਾਡੇ ਕੰਮ ਨਹੀਂ ਕਰਦੇ ਤਾਂ ਅਸੀਂ ਉਹਨਾਂ ਨੂੰ ਕ੍ਰਿਟੀਸਾਈਜ਼ ਕਰਦੇ, ਮਾੜੇ ਕੰਮ ਕਰਦੇ ਕ੍ਰਿਟੀਸਾਈਜ਼ ਕਰਦੇ। ਜਿਸ ਟਾਈਮ ਉਹ ਚੰਗੇ ਕੰਮ ਕਰਦੇ, ਸਾਨੂੰ ਉਹਨਾਂ ਨੂੰ ਕ੍ਰੈਡਿਟ ਵੀ ਉਹਨਾਂ ਨੂੰ ਹੀ ਦੇਣਾ ਚਾਹੀਦਾ। ਅਸੀਂ ਵਾਰ-ਵਾਰ ਕਹਿੰਦੇ ਵੀ ਜਿਹੜੇ ਐਮਐਲਏ ਦਿਨੇਸ਼ ਚੱਢਾ ਹੈ, ਉਹਨੇ ਸਾਡੇ ਨਹਿਰ ਵਾਲੇ ਕੰਮ ਦੇ ਵਿੱਚ ਜਿਹੜੀ ਲੋਕਾਂ ਦੀ ਮੁੱਖ ਲੋੜ ਸੀ, ਉਹਦੇ ਵਿੱਚ ਉਹਨੇ ਸਾਡੀ ਖੁੱਲ੍ਹ ਕੇ ਮਦਦ ਕੀਤੀ, ਉਹਨੇ ਸਰਕਾਰ ਦੇ ਦਰਬਾਰੇ ਸਾਡੀ ਗੱਲ ਪਹੁੰਚਾਈ ਹੈ। ਤੇ ਪਰ ਜੇ ਅਸੀਂ ਇਹ ਸੋਚੀਏ ਵੀ ਇਹ ਕੰਮ ਬਹੁਤ ਜਲਦੀ ਪੰਜਾਂ ਮਿੰਟਾਂ 'ਚ ਹੋ ਜਾਵੇ ਤਾਂ ਇਹ ਨਹੀਂ ਹੋ ਸਕਦਾ, ਕਿਉਂਕਿ ਇੰਨੀ ਛੇਤੀ ਤਾਂ ਆਧਾਰ ਕਾਰਡ ਨਹੀਂ ਬਣਦਾ ਜਿੰਨੀ ਛੇਤੀ ਸ- ਲੋਕ ਚਾਹੁੰਦੇ ਆ ਵੀ ਇਹ ਜਿਹੜਾ ਨਹਿਰ ਬਣ ਜਾਵੇ। ਇਹਦੇ ਵਾਸਤੇ ਟਾਈਮ ਲੱਗਣਾ ਹੈ, ਸਾਨੂੰ ਉਹਨਾਂ ਪਰ ਵਿਸ਼ਵਾਸ ਜਤਾਉਣਾ ਪੈਣਾ ਤੇ ਜੇ ਉਹ ਨਾ ਬਣਾ ਸਕੇ ਤਾਂ ਅਸੀਂ ਉਹਨੂੰ ਕ੍ਰਿਟੀਸਾਈਜ਼ ਵੀ ਕਰ ਲਵਾਂਗੇ। ਪਰ ਇਸ ਟਾਈਮ ਤੱਕ ਜਿਹੜਾ ਉਹਦਾ ਰੋਲ ਰਿਹਾ, ਉਹ ਬਹੁਤ ਹਾਂ ਪੱਖੀ ਰਿਹਾ ਤੇ ਅਸੀਂ ਐਮਐਲਏ ਸਾਹਿਬ ਦਾ ਤੇ ਸਰਕਾਰ ਦਾ ਬਹੁਤ ਧੰਨਵਾਦ ਕਰਦੇ ਹਾਂ ਕਿ ਉਸ ਕੰਮ 'ਚ ਡਟੇ ਰਹਿਣ। ਉਮੀਦ ਹੈ ਕਿ ਇਹ ਜਿਹੜਾ ਕੰਮ ਹੈ ਉਹ ਆਪਣਾ ਸਿਰਾ ਜ਼ਰੂਰ ਚੜਾਉਣਗੇ। ਧੰਨਵਾਦ।